ਸਾਡੀ ਜੀ ਪੁਲਿਸ ਜ਼ਿਲ੍ਹਾ ਖੰਨਾ ਦੀ ਜਿਹੜੀ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਜਾਰੀ ਰਹਿੰਦੀ ਹੈ, ਉਹਦੇ ਵਿੱਚ ਸਾਨੂੰ ਕੱਲ੍ਹ ਵੱਡੀ ਸਫਲਤਾ ਮਿਲੀ ਜਦੋਂ ਦੁਰਾਹਾ ਥਾਣੇ ਦੀ ਪੁਲਿਸ ਨੂੰ under the supervision of SPD Saurabh Jindal ji, DSP Payal Nikhil, SHO Doraha inspector Rohit, ਉਹਨਾਂ ਦੀ ਟੀਮ ਨੂੰ ਕੱਲ੍ਹ ਇੱਕ ਅੰਤਰਰਾਜੀ ਨਸ਼ਾ ਸਪਲਾਈ ਕਰਨ ਵਾਲਾ ਇੱਕ ਨਸ਼ਾ ਤਸਕਰ ਸਾਡੇ ਕਾਬੂ ਆਇਆ, ਜਿਹਦੇ ਤੋਂ ਸਾਨੂੰ 5 ਕੁਇੰਟਲ 50 ਕਿਲੋ ਭੁੱਕੀ ਚੂਰਾ ਪੋਸਤ ਬਰਾਮਦ ਹੋਇਆ। ਇਹਦੀ ਡਿਟੇਲ 'ਚ ਮੈਂ ਦੱਸਣਾ ਚਾਹਾਂਗੀ ਜੀ, ਸਾਨੂੰ ਕੱਲ੍ਹ ਸਾਡੀ ਜਿਹੜੀ ਦੁਰਾਹਾ ਥਾਣਾ ਦੀ ਪੁਲਿਸ ਪਾਰਟੀ ਹੈ, ਉਹਨਾਂ ਨੂੰ ਨਾਕਾਬੰਦੀ ਦੇ ਦੌਰਾਨ ਕੱਦੋਂ ਚੌਂਕ ਅਰਲੀ ਮਾਰਨਿੰਗ ਇੱਕ ਇਨਪੁਟ ਇਤਲਾਹ ਮਿਲੀ ਸੀ ਕਿ ਇੱਕ ਕੁਲਵਿੰਦਰ ਸਿੰਘ ਵਾਸੀ ਪਿੰਡ ਮਹਿਲਗੰਜ, ਜ਼ਿਲ੍ਹਾ ਲਖੀਮਪੁਰ, ਯੂਪੀ ਦਾ ਵਿਅਕਤੀ ਹੈ, ਜੋ ਟਰੱਕ ਨੰਬਰ PB 10 HQ 9215 ਦਾ ਕਲੀਨਰ ਹੈ। ਇਹ ਟਰੱਕ ਪਿੰਡ ਬੁਆਣੀ ਸਾਡੇ ਏਰੀਆ ਦਾ ਹੀ ਹੈਗਾ। ਜੋ ਇਹ ਜਿਹੜਾ ਟਰੱਕ ਹੈ, ਇਹਦੇ 'ਚ ਭੁੱਕੀ ਚੂਰਾ ਪੋਸਤ ਭਾਰੀ ਮਾਤਰਾ 'ਚ ਹੈਗਾ ਤੇ ਇਹਨੂੰ ਵੇਚਣ ਲਈ ਇਹ ਆਪਣੇ ਨੈਸ਼ਨਲ ਹਾਈਵੇ ਤੇ ਹੀ ਖੜਾ ਹੈ। ਤੇ ਇਸ ਇਨਪੁਟ ਦੇ ਬੇਸ ਤੇ ਦੁਰਾਹਾ ਪੁਲਿਸ ਨੇ ਇੱਕ FIR lodge ਕੀਤਾ, FIR number 59 under 15, 61, 85 NDPS Act ਤੇ ਪਰਚਾ ਦਰਜ ਕਰਕੇ ਅੱਗੇ ਤਮੀਲ ਜਿਹੜੀ ਤਫਤੀਸ਼ ਤਮੀਲ 'ਚ ਲਿਆਂਦੀ ਗਈ। ਡਿਊਰਿੰਗ ਇਨਵੈਸਟੀਗੇਸ਼ਨ ਸਾਡੇ DSP ਪਾਇਲ ਇਹਨਾਂ ਦੀ ਨਿਗਰਾਨੀ 'ਚ ਜਦੋਂ ਟਰੱਕ ਦੀ ਪੂਰੀ ਛਾਨਬੀਨ ਕੀਤੀ ਗਈ, ਉਹਦੇ 'ਚ ਸਾਨੂੰ 5 ਕੁਇੰਟਲ 50 ਕਿਲੋਗ੍ਰਾਮ ਭੁੱਕੀ ਚੂਰਾ ਪੋਸਤ ਬਰਾਮਦ ਹੋਈ, ਜੋ ਹੈਵੀ ਕਮਰਸ਼ੀਅਲ ਕੁਆਂਟੀਟੀ ਹੁੰਦੀ ਹੈ। ਔਰ ਜਿਹੜਾ ਉਹਦਾ ਡਰਾਈਵਰ ਹੈ, ਉਹ ਤਾਂ ਮੌਕੇ ਤੇ ਨਹੀਂ ਮਿਲਿਆ, ਬਟ ਉਹਨੂੰ ਅਸੀਂ ਤਫਤੀਸ਼ 'ਚ ਨੋਮੀਨੇਟ ਕਰਾਂਗੇ ਤੇ ਇਸ ਤੋਂ ਪਿੱਛੇ ਵੀ ਜੇ ਕੋਈ ਹੋਰ, because it's a very heavy quantity, ਤਾਂ ਅਸੀਂ ਪਤਾ ਕਰਾਂਗੇ ਵੀ ਇਹਦੇ 'ਚ ਹੋਰ ਕਿੱਥੇ ਕਿੱਥੇ ਇਹਨਾਂ ਨੇ ਸਪਲਾਈ ਕਰਨਾ ਸੀ। ਹੁਣ ਤੱਕ ਪ੍ਰੀਲਿਮਿਨਰੀ ਪਤਾ ਲੱਗਿਆ ਕਿ ਇਹ ਜਿਹੜੀ ਭੁੱਕੀ ਹੈ, ਇਹ ਪਿੱਛੋਂ ਵੈਸਟ ਬੰਗਾਲ ਤੋਂ ਲੈ ਕੇ ਆਏ ਹੈ। ਅੱਗੇ ਕਿੱਥੇ ਕਿੱਥੇ ਸਪਲਾਈ ਕਰਨਾ ਸੀ, ਇਹ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਦੇਖਾਂਗੇ, but since the recovery is huge, so ਅਸੀਂ ਦੇਖਾਂਗੇ ਕਿੱਥੇ ਕਿੱਥੇ ਜਾਣਾ ਸੀ ਤੇ ਪਿੱਛੇ ਪਿੱਛੇ ਇਹਨਾਂ ਦੇ ਕੀ ਲਿੰਕ ਹੈ।
ਇਹਨਾਂ ਦੇ ਪਹਿਲਾਂ ਵੀ ਕੋਈ ਹੈ ਮੁਕੱਦਮਾ ਇਸ ਤਰ੍ਹਾਂ ਦਾ?
ਨਹੀਂ ਜੀ, ਜਿਹੜਾ ਇਹ ਕੁਲਵਿੰਦਰ ਹੈ, ਇਹਦੇ ਤੇ ਹੁਣ ਤੱਕ ਜੋ ਸਾਨੂੰ ਪਤਾ ਲੱਗਿਆ, ਇਹਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ। ਬਾਕੀ let's see, driver ਨੂੰ ਜਦੋਂ ਅਸੀਂ ਫੜਦੇ, ਉਹਦੇ ਤੋਂ ਸ਼ਾਇਦ ਹੋਰ ਨੂੰ ਪਤਾ ਲੱਗੇ।
ਇਹਨਾਂ ਦਾ ਰਿਮਾਂਡ ਵਗੈਰਾ?
ਰਿਮਾਂਡ ਜੀ ਅੱਜ ਇਹਨੂੰ ਪੇਸ਼ ਕਰਾਂਗੇ ਤੇ let's see ਕਿੰਨਾ ਮਿਲਦਾ ਰਿਮਾਂਡ।
ਠੀਕ ਹੈ।
Thank you.
Khanna ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।
ਤੋਰ ਲਓ ਥੋੜਾ ਜੀ।
ਥੋੜਾ ਤੋਰ ਲਓ ਜੀ। ਹਾਂਜੀ ਹਾਂਜੀ।
ਕੋਈ ਨਹੀਂ ਹੁੰਦੀ ਹੈ ਬਿਮਾਰੀ ਕੈਂਸਰ ਦੀ।
ਅੱਛਾ।
ਪੈਰ ਪੂਰ ਵਾਲੀ।